ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਬਚਿੱਤਰ ਸਿੰਘ, ਨਵਾਂ ਪਿੰਡ ਤਾਰਾਗੜ੍ਹ। ਤਹਿ ਦਿਲੋਂ ਧੰਨਵਾਦ ਹੈ ਪਿੰਡ ਦੇ ਲੋਕਾਂ ਦਾ, ਪਿੰਡ ਦੀ ਸੰਗਤ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ। ਬਾਕੀ ਆਪਣੇ ਐਮ ਐਲ ਏ ਸਾਹਿਬ ਸ਼ੈਰੀ ਕਲਸੀ ਜੀ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਬਹੁਤ ਉਹਨਾਂ ਦੀ ਵੀ ਮਿਹਨਤ ਆ, ਧੰਨਵਾਦ ਹੈ ਜੀ ਉਹਨਾਂ ਦਾ ਵੀ।
ਸਰ, ਅ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਵਾਏ ਜਾਣੇ?
ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਕੰਮ ਹੈ ਜੀ ਗਰਾਊਂਡ ਦਾ। ਸਾਡੇ ਕੋਲ ਕੋਈ ਨਿਗਾਹ ਹੈਗਾ, ਨਾ ਕੋਈ ਰਾਹ ਹੈ ਗਰਾਊਂਡ ਨੂੰ, ਨਾ ਚਾਰ ਦੀਵਾਰੀ ਗਰਾਊਂਡ ਦੀ, ਨਾ ਸਟੇਡੀਅਮ ਹੈ। ਇੱਕ ਜਿਹੜੇ ਆਮ ਜ਼ਮੀਨ ਹੁੰਦੀ ਹੈ, ਉਹ ਛੱਡਦੀ ਹੈ ਤੇ ਜੋਸ਼ ਉਹੀ ਹੈ ਜੀ।
ਜੀ।
ਤੇ ਬਾਕੀ ਸਾਡੇ ਸੀਵਰੇਜ ਦਾ ਬਹੁਤ ਮੰਦਾ ਹਾਲ ਆ। ਸੀਵਰੇਜ ਪਿੰਡ 'ਚ ਅੱਜ ਤੱਕ ਕੋਈ ਨਹੀਂ ਪਿਆ, ਲਾਈਟਾਂ ਨਹੀਂ ਹੈਗੀਆਂ, ਮਤਲਬ ਬਹੁਤ ਬੁਰੇ ਹਾਲ। ਸਿਰਫ ਆਪਾਂ ਜਿਹੜੇ ਪਿੱਛੇ ਰਹਿ ਗਏ ਆ, ਉਹ ਸਿਰਫ ਗਲੀਆਂ ਨਾਲੀਆਂ ਤੱਕ, ਕੋਈ ਡਿਸਪੈਂਸਰੀ ਨਹੀਂ, ਕੋਈ ਸਿਰਫ ਇੱਕ ਸਾਡੇ ਕੋਲ ਹੈਗਾ ਤੇ ਸਿਰਫ ਪ੍ਰਾਇਮਰੀ ਸਕੂਲ ਆ ਪੰਜਵੀਂ ਤੱਕ ਆ ਬੱਚਿਆਂ ਦਾ ਜੀ।
ਸਰ, ਬਜ਼ੁਰਗਾਂ ਦੇ ਬਹਿ ਖਲੋਣ ਵਾਸਤੇ ਪਿੰਡਾਂ 'ਚ ਕਿਤੇ ਨਾ ਕਿਤੇ ਪਾਰਕਿੰਗ ਹੁੰਦੀ ਆ, ਸੋ ਅ, ਸਿਹਤ ਸਹੂਲਤਾਂ ਵਾਸਤੇ ਡਿਸਪੈਂਸਰੀ ਜਾਂ ਮੁਹੱਲਾ ਕਲੀਨਿਕ ਵੀ ਪਿੰਡ ਦੀ ਮੁੱਢਲੀ ਸਹੂਲਤ ਦਿੱਤੀ ਜਾਂਦੀ ਆ। ਸੋ ਇੱਦਾਂ ਦੀ ਕੋਈ ਸੁਵਿਧਾ ਜਾਂ ਕੋਈ ਓਪਨ ਜਿਮ ਨੌਜਵਾਨਾਂ ਵਾਸਤੇ ਹੋਵੇ ਜਾਂ ਅ, ਝੂਲੇ ਬੱਚਿਆਂ ਵਾਸਤੇ ਹੁੰਦੇ ਨੇ, ਕੋਈ ਇੱਦਾਂ ਦੀ ਸੁਵਿਧਾ ਤੁਹਾਡੇ ਪਿੰਡ ਵਿੱਚ ਹੈਗੀ ਜਾਂ ਨਹੀਂ?
ਬਿਲਕੁਲ ਭਾਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡਾ ਪਿੰਡ ਜਿਹੜਾ ਸੰਨ ਸੰਤਾਲੀ ਚ ਜਦੋਂ ਦਾ ਆਜ਼ਾਦ ਹੋਇਆ, ਸਿਰਫ ਇੱਕ ਗਲੀਆਂ 'ਚ ਹੀ ਇਹੀ ਰਹਿ ਗਏ ਆ। ਸਾਡੇ ਕੋਲ ਕੋਈ ਓਪਨ ਜਿਮ ਨਹੀਂ, ਕੋਈ ਦੂਸਰਾ ਜਿਮ ਨਹੀਂ, ਕੋਈ ਡਿਸਪੈਂਸਰੀ ਨਹੀਂ, ਕੋਈ ਪਾਰਕ ਨਹੀਂ, ਕੋਈ ਕੁਛ ਨਹੀਂ ਹੈਗਾ। ਸਿਰਫ ਤੇ ਸਿਰਫ ਸਾਡੇ ਕੋਲ ਹੈਗਾ ਤੇ ਇੱਕ ਪ੍ਰਾਇਮਰੀ ਸਕੂਲ ਹੀ ਹੈ ਜੀ, ਮੁੱਕ ਦੀ ਗੱਲ।
ਜੀ।
ਹਾਂਜੀ।
ਅ, ਸਰ, ਹੁਣ ਪਹਿਲ ਦੇ ਆਧਾਰ ਤੇ ਤੁਹਾਡੇ ਵੱਲੋਂ ਜਾਂ ਤੁਹਾਡੀ ਕੋਈ ਪਹਿਲਾ ਕੰਮ ਜਿਹੜਾ ਪਹਿਲੋਂ ਕਿਹੜਾ ਕਰਵਾਇਆ ਜਾਣਾ ਜੀ?
ਸਭ ਤੋਂ ਪਹਿਲਾਂ ਜੀ ਆਪਾਂ ਗੱਲ ਕਰੀਏ ਤੇ ਸਾਨੂੰ ਸਭ ਤੋਂ ਪਹਿਲਾਂ ਸਾਡੇ ਬੱਚੇ ਜੇ ਨਸ਼ਿਆਂ ਤੋਂ ਰਹਿਤ ਹੋ ਕੇ ਗਰਾਊਂਡ ਵੱਲ ਜਾਣਗੇ ਤੇ ਫੇਰ ਹੀ ਬੱਚੇ ਸੰਭਲ ਸਕਣਗੇ। ਸਾਨੂੰ ਗਰਾਊਂਡ ਦਾ ਤੇ ਜਿੰਮ ਵਗੈਰਾ ਦਾ ਸਭ ਤੋਂ ਪਹਿਲਾਂ ਸਾਡੇ ਇਹੀ ਟਾਰਗੇਟ ਨੇ ਜੀ।
ਜੀ। ਸਰ, ਕਈ ਵਾਰੀ ਵੇਖਿਆ ਪਿੰਡਾਂ ਦੇ ਵਿੱਚ ਅ, ਲਾਈਟਾਂ ਲੱਗੀਆਂ ਹੁੰਦੀਆਂ ਨੇ, ਖੂਬਸੂਰਤ ਫੁੱਲ ਬੂਟੇ ਵੀ ਪਿੰਡਾਂ ਦੇ ਆਲੇ ਦੁਆਲੇ ਲੱਗੇ ਹੁੰਦੇ ਨੇ, ਸੋ ਅ, ਪਿੰਡ 'ਚ ਵੜਦਿਆਂ ਦਿੱਖ ਵਧੀਆ ਲੱਗਦੀ ਆ।
ਹਾਂਜੀ। ਹਾਂਜੀ।
ਉਹ ਕੀ ਤੁਹਾਨੂੰ ਲੱਗਦਾ ਕੋਈ ਇੱਦਾਂ ਦੀ ਕੋਈ ਫੈਸਿਲਿਟੀ ਪਿੰਡ ਦੇ ਵਿੱਚ?
ਦੇਖੋ ਜੀ, ਸਾਡੇ ਲਾਗੇ ਪਿੰਡ ਨੇ, ਕਿੱਡੇ ਕਿੱਡੇ ਸੋਹਣੇ ਪਿੰਡ ਬਣੇ ਆ।
ਜੀ।
ਸਿਰਫ ਅਸੀਂ ਇਸੇ ਕਰਕੇ ਪਿੱਛੇ ਰਹਿ ਗਏ ਕਿਉਂਕਿ ਇੱਕ ਤੇ ਏਕਾ ਕਰਕੇ ਅਸੀਂ ਇਹ ਵਾਲੇ ਕੰਮ ਕਰੀਏ ਤੇ ਸਾਡਾ ਪਿੰਡ ਵੀ ਸੋਹਣਾ ਲੱਗੇ, ਕੋਈ ਬਾਹਰੋਂ ਆਵੇ ਤੇ ਵਧੀਆ ਦਿੱਖ ਲੱਗੇ। ਰੂੜੀਆਂ ਚੁਕਾਈਏ ਜਿਹੜੀਆਂ ਲੱਗੀਆਂ ਮੋੜਾਂ ਤੇ, ਤੇ ਕੋਈ ਵਧੀਆ ਆਪਾਂ ਕਰੀਏ ਤੇ ਫੇਰ ਹੀ ਹੋਣਾ ਇਹ, ਬਾਕੀ ਸਰਕਾਰਾਂ ਦੇ ਸਹਿਯੋਗ ਨਾਲ ਹੀ ਹੋਣਾ, ਤੁਹਾਨੂੰ ਪਤਾ ਜੀ।
ਅ, ਸਰ, ਪਿੰਡਾਂ ਦੇ ਵਿੱਚ ਅ, ਕਿਤੇ ਨਾ ਕਿਤੇ ਰਾਸ਼ਨ ਦੀ ਸਮੱਸਿਆ, ਰਾਸ਼ਨ ਕਾਰਡ ਦੀ ਸਮੱਸਿਆ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਹੁੰਦੇ, ਉਹ ਜਿਹੜੇ ਨਜਾਇਜ਼ ਵੀ ਬਣੇ ਹੁੰਦੇ ਆ ਰਾਸ਼ਨ ਉਹਨਾਂ ਵਾਲੇ। ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਦੇਖੋ ਜੀ, ਸਾਡੇ ਪਿੰਡ ਰਾਸ਼ਨ ਕਾਰਡ ਬਹੁਤ ਘੱਟ ਹੈ ਜਿਨ੍ਹਾਂ ਦੇ ਮਤਲਬ ਨਹੀਂ ਗੇ ਹੈਗੇ। ਬਾਕੀ ਲਗਭਗ ਸਾਰਿਆਂ ਦੇ ਬਣੇ ਹੀ ਆ ਤਕਰੀਬਨ, ਪਰ ਫਿਰ ਵੀ ਜਿਨ੍ਹਾਂ ਦੇ ਨਹੀਂ ਹੈਗੇ, ਕੋਈ ਹੈਗੇ ਦਸ ਬਾਰਾਂ ਘਰ ਜਿਨ੍ਹਾਂ ਦੇ ਕੋਲ ਮਤਲਬ ਜਿਨ੍ਹਾਂ ਨੂੰ ਚਾਹੀਦੇ, ਮੇਨ ਜਿਨ੍ਹਾਂ ਨੂੰ ਜ਼ਰੂਰਤ ਆ, ਉਹਨਾਂ ਨੂੰ ਮਿਲ ਨਹੀਂ ਰਿਹਾ ਜੀ।
ਜੀ।
ਉਹਨਾਂ ਦੇ ਕੁਛ ਰਹਿ ਗਏ ਕੰਮ।
ਕੀ ਤੁਹਾਨੂੰ ਲੱਗਦਾ ਸਾਈਡ ਬੰਦ ਵਾ ਜੇ ਉਹਦੇ ਕਰਕੇ ਮਤਲਬ
ਬਿਲਕੁਲ ਜੀ, ਸਾਈਡ ਤੇ ਲਗਭਗ ਬੰਦ ਹੀ ਰਹੀ।
ਜਦੋਂ ਖੁੱਲ੍ਹੇਗੀ ਬਾਅਦ ਚ ਮਤਲਬ ਉਹਦੇ ਮਤਲਬ ਬਣਾਇਆ ਜਾਵੇ।
ਹਾਂਜੀ ਹਾਂਜੀ, ਜਦੋਂ ਖੁੱਲ੍ਹਦੀ ਹੈ ਫਿਰ ਜ਼ਰੂਰ ਇਸ ਪਹਿਲ ਦੇ ਆਧਾਰ ਤੇ ਵੀ ਇਹ ਵੀ ਕੰਮ ਆਪਾਂ ਮਤਲਬ ਕਰਾਂਗੇ, ਕਿਉਂਕਿ ਗਰੀਬਾਂ ਨੂੰ ਰਾਸ਼ਨ ਮਿਲੂਗਾ ਤਾਂ ਫੇਰ ਹੀ ਹੈ।
ਬਣਾਏ। ਜੀ ਜੀ ਜੀ।
ਹਾਂਜੀ ਹਾਂਜੀ।
ਐਜੂਕੇਸ਼ਨ ਦੀ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਸਕੂਲ ਬੜਾ ਪੁਰਾਣਾ ਬਣੀ ਹੋਇਆ, ਕੀ ਇਹ ਸਕੂਲ ਦੇ ਵਿੱਚ ਸਟਾਫ ਦੀ ਤੁਹਾਨੂੰ ਲੱਗਦਾ ਕਮੀ ਆ, ਕਿਤੇ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਨਹੀਂ ਜੀ, ਸਟਾਫ ਪੱਖੋਂ ਤੇ ਚਲੋ ਠੀਕ ਆ, ਬਾਕੀ ਜੇ ਆਪਾਂ ਮਤਲਬ ਸਹੂਲਤਾਂ ਦੇ ਅਮ, ਵੱਲ ਨਜ਼ਰ ਮਾਰੀਏ ਤਾਂ ਫਿਰ ਮਤਲਬ ਸਕੂਲ ਬਹੁਤ ਪਿੱਛੇ ਆ ਜੀ।
ਜੀ।
ਹਾਂਜੀ, ਪਲੇ ਗਰਾਊਂਡ ਛੋਟੀ ਜਿਹੀ ਆ ਬੱਚਿਆਂ ਵਾਸਤੇ, ਉਹਦੇ ਵਿੱਚ ਵੀ ਮਤਲਬ ਹੈ ਨਹੀਂ ਕੁਛ ਵੀ। ਕੋਈ ਮਤਲਬ ਓਪਨ ਜਿਮ ਵਗੈਰਾ ਕੁਛ ਹੋਵੇ ਤੇ ਬੱਚੇ ਉੱਥੇ ਖੇਡ ਸਕਣ, ਕੋਈ ਝੂਲੇ ਹੋਣ, ਕੋਈ ਭੰਗੂੜੇ ਹੋਣ, ਕੋਈ ਕੁਛ ਵੀ ਹੈ ਨਹੀਂ ਗਾ ਉੱਥੇ ਜੀ।
ਬਿਲਕੁਲ। ਜੀ ਜੀ।
ਹਾਂਜੀ
ਅ, ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਸੋ ਉਹ ਪਿੰਡ ਵਿੱਚ ਕਿਤੇ ਨਾ ਕਿਤੇ ਗਰੀਬ ਲੋਕਾਂ ਤੱਕ ਪੁੱਜਦਾ ਨਹੀਂ ਹੁੰਦੀਆਂ।
ਹਾਂਜੀ।
ਉਹ ਅ, ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਦੇਖੋ ਜੀ, ਗੌਰਮੈਂਟ ਵੱਲੋਂ ਜਿਹੜੀ ਵੀ ਸਕੀਮ ਆਉਂਦੀ ਹੈ, ਉਹਦੇ ਵਾਸਤੇ ਅਸੀਂ ਮ, ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਵੀ ਹਰ ਇੱਕ ਨੂੰ ਮਿਲ ਸਕੇ। ਆਹ ਕੱਚੇ ਕੋਠਿਆਂ ਦੇ ਹੁਣ ਤੁਹਾਡੇ ਸਾਹਮਣੇ ਫਾਰਮ ਖੁੱਲ੍ਹੇ, ਆਪਾਂ ਘਰ ਘਰ ਜਾ ਕੇ ਭਰੇ ਆ ਜੀ, ਪੈਂਤੀ ਚਾਲੀ ਦੇ ਕਰੀਬ ਅਸੀਂ ਘਰ ਭਰੇ ਆ।
ਜੀ
ਬਾਕੀ ਟੋਇਲਟਾਂ ਦੀ ਆਈ ਸੀ ਪਿੱਛੇ ਸਕੀਮ ਫਲੱਸ਼ਾਂ ਦੀ, ਉਹ ਆਪਾਂ ਮਤਲਬ ਚੌਵੀ ਫਲੱਸ਼ਾਂ ਪਿੰਡ 'ਚ ਤਿਆਰ ਕੀਤੀਆਂ। ਅੱਜ ਤੱਕ ਦਾ ਮਤਲਬ ਸਭ ਤੋਂ ਵੱਡਾ, ਮਤਲਬ ਆਪਾਂ ਸਭ ਤੋਂ ਜ਼ਰੂਰੀ ਕੰਮ ਜਿਹੜਾ ਸੀ ਇਹ ਸਾਡੇ ਪਿੰਡ ਦਾ ਸ- ਸਭ ਤੋਂ ਪਹਿਲਾਂ। ਲੋਕ ਜੱਟਾਂ ਦੀ ਜ਼ਮੀਨਾਂ 'ਚ ਜਾਂਦੇ ਸੀ, ਜੱਟ ਗਾਲਾਂ ਕੱਢਦੇ ਸੀ, ਤੁਹਾਨੂੰ ਪਤਾ ਹੀ ਹੈ ਕਿਵੇਂ ਜ- ਚਲੋ ਜਿੱਥੇ ਨੁਕਸ- ਅਹ ਕਿਸੇ ਦਾ ਨੁਕਸਾਨ ਹੁੰਦਾ, ਗਾਲਾਂ ਵੀ ਉਹ ਕੱਢਦੇ ਹੀ ਆ।
ਬਿਲਕੁਲ।
ਤੇ ਚੌਵੀ ਟੋਇਲਟਾਂ ਆਪਾਂ ਪਿੰਡ 'ਚ ਬਣਵਾਈਆਂ ਜੀ।
ਜੀ ਜੀ। ਸਰ, ਕਿੰਨੇ ਕੁ ਸ਼ੈੱਡਾਂ ਦੇ ਪੈਸੇ ਵੀ ਆਉਂਦੇ ਆ ਪਿੰਡਾਂ ਦੇ ਵਿੱਚ, ਕੀ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੇ?
ਹਾਂਜੀ। ਦੇਖੋ ਜੀ, ਅਜੇ ਤੇ ਸਾਡੇ ਕੋਲ ਕੋਈ ਸ਼ੈੱਡਾਂ ਦੀ ਸਕੀਮ ਨਹੀਂ ਗੀ ਆਈ। ਜਦੋਂ ਆਵੇਗੀ ਫਿਰ ਆਪਾਂ ਜ਼ਰੂਰ ਫਾਰਮ ਭਰਾਂਗੇ ਲੋਕ ਜਿੰਨਾ ਜਿੰਨਾ ਦੇ ਬਣਨ ਯੋਗ ਹੋਣਗੇ।
ਜੀ। ਅ, ਸਰ, ਪ- ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਉਹ ਲੋਕਾਂ ਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਅਤੇ ਪੈਸਾ ਵੀ ਬਰਬਾਦ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਦੀ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਰਪੰਚ ਦੀ ਜ਼ਿੰਮੇਵਾਰੀ ਇਹੀ ਹੈ ਕਿ ਉਹ ਪਿੰਡ ਦਾ ਜੇ ਕੋਈ ਲ- ਅੱਵਲ ਤੇ ਲੜਨ ਨਾ ਲੋਕ, ਜੇ ਲੜਦੇ ਵੀ ਆ ਤੇ ਪਿੰਡ ਦਾ ਸਰਪੰਚ ਪਿੰਡ 'ਚ ਹੀ ਨਿਬੇੜੇ ਤੇ ਵਧੀਆ। ਪਰ ਕਈ ਵਾਰੀ ਦੋਵੇਂ ਤਰ੍ਹਾਂ ਹੀ ਗਰਮ ਹੁੰਦੀਆਂ, ਉਹ ਫਿਰ ਅੱਗੇ ਜਾ ਕੇ ਹੀ ਫਿਰ ਉੱਥੇ ਹੀ ਫੈਸਲਾ ਤੁਹਾਨੂੰ ਪਤਾ ਹੁੰਦਾ ਜੀ।
ਜੀ ਜੀ।
ਹਾਂਜੀ ਹਾਂਜੀ।
ਜੀ।
ਕੋਸ਼ਿਸ਼ ਤੇ ਇਹੀ ਕਰੀਦੀ ਹੈ ਕਿ ਇੱਥੇ ਹੀ ਮੁਕਾਈਏ ਜੀ।
ਜੀ। ਸਰ, ਅ, ਨਸ਼ਿਆਂ ਦੀ ਗੱਲ ਕਰੀਏ, ਪੰਜਾਬ ਸਰਕਾਰ ਨੇ ਨਸ਼ਿਆਂ ਖਿਲਾਫ ਹੀ ਕਾਫੀ ਜਿਹੜਾ ਕਦਮ ਚੁੱਕੇ ਨੇ, ਸੋ ਕਿਤੇ ਨਾ ਕਿਤੇ ਅ, ਹਾਈ ਕੋਰਟ ਦੀ ਵੀ ਡਾਇਰੈਕਸ਼ਨ ਆਈ ਹੈ ਕਿ ਵਧੀਆ ਸ਼ਲਾਘਾਯੋਗ ਕਦਮ ਆ, ਸੋ ਕਿਵੇਂ ਦੇਖਦੇ ਹੋ ਬਹਿਸ ਨੂੰ?
ਦੇਖੋ ਜੀ, ਧੰਨਵਾਦੀ ਹਾਂ ਆਪਾਂ ਅ, ਭਗਵੰਤ ਮਾਨ ਸਾਹਿਬ ਦੇ, ਜਿਨ੍ਹਾਂ ਨੇ ਇੰਨਾ ਮ, ਸਾਰਿਆਂ ਤੋਂ ਉਲਟ ਹੋ ਕੇ ਇੱਕ ਨਵਾਂ ਕੰਮ, ਨਵੀਂ ਜੰਗ ਸ਼ੁਰੂ ਕੀਤੀ ਹੈ। ਅੱਜ ਤੱਕ ਕੋਈ ਗਵਰਨਮੈਂਟ ਇਸ ਵਾਲੇ ਪਾਸੇ ਨਹੀਂ ਤੁਰੀ। ਜਿਹੜਾ ਕੰਮ ਇਹਨਾਂ ਨੇ ਉਪਰਾਲਾ ਕਰ ਰਹੇ ਆ, ਇਹਦੇ ਨਾਲ ਸਾਡਾ ਸਾਰਿਆਂ ਦਾ ਫਰਜ਼ ਆ, ਹਰ ਬੱਚੇ ਬੱਚੇ ਦਾ ਫਰਜ਼ ਆ ਜੀ, ਇਹਨਾਂ ਦੇ ਨਾਲ ਅੰਗ ਸੰਗ ਹੋ ਕੇ ਤੇ ਇਹਨਾਂ ਦੇ ਨਾਲ ਜੁੱਟ ਕੇ ਇਹ ਵਾਲਾ ਨਸ਼ਿਆਂ ਦਾ ਜਿਹੜਾ ਪੰਜਵਾਂ ਛੇਵਾਂ ਦਰਿਆ ਨਵਾਂ ਸ਼ੁਰੂ ਹੋ ਗਿਆ, ਇਹਨੂੰ ਕਿਸੇ ਤਰ੍ਹਾਂ ਠੱਲ ਪਾਈ ਜਾ ਸਕੇ।
ਜੀ ਸਰ, ਅ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਦੇਖੋ ਜੀ, ਧੰਨਵਾਦ ਹੈ ਆਪਣੇ ਨਗਰ ਦਾ, ਜਿਨ੍ਹਾਂ ਨੇ ਇੰਨਾ ਜ਼ੋਰ ਲਾ ਕੇ ਤੇ ਸਰਪੰਚ ਬਣਾਇਆ। ਬਾਕੀ ਮੈਂ ਇਕੱਲਾ ਸਰਪੰਚ ਨਹੀਂ, ਮੇਰੇ ਨਾਲ ਪਿੰਡ ਦਾ ਹਰ ਇੱਕ ਬੱਚਾ ਬੱਚਾ ਸਰਪੰਚ ਹੈ ਜੀ। ਆਪਾਂ ਹੁਣ ਕੱਲ੍ਹ ਪਰਸੋਂ ਵੀ ਇਜਲਾਸ ਕਰਾਇਆ ਪਿੰਡ ਦੇ ਵਿੱਚ ਤੇ ਉਹਦੇ ਵਿੱਚ ਹਰ ਇੱਕ ਵਿਅਕਤੀ ਦੀ ਆਪਾਂ ਜੋ ਵੀ ਬੱਚੇ ਤੱਕ ਦੀ ਵੀ ਸਲਾਹ ਲਈ ਹੈ ਕਿ ਕੀ ਪਿੰਡ 'ਚ ਸਾਨੂੰ ਸੁੱਖ ਸਹੂਲਤ ਚਾਹੀਦੀ ਹੈ। ਸੋ ਧੰਨਵਾਦ ਹੈ ਤੁਹਾਡਾ ਵੀ, ਤੁਸੀਂ ਇੰਨਾ ਟਾਈਮ ਕੱਢ ਕੇ ਆਪਣਾ ਤੇ ਸਾਡੇ ਕੋਲ ਆਏ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।